ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਤੋਂ ਚਾਲੀ ਪੰਤਾਲੀ ਸਾਲ ਪਹਿਲਾਂ, ਪੰਜਾਹ ਸਾਲ ਪਹਿਲਾਂ, ਪੰਜਾਹ ਹੀ ਲਾਓ, ਚਾਲੀ ਪੰਤਾਲੀ ਸਾਲ, ਪੰਜਾਹ ਸਾਲ ਪਹਿਲਾਂ ਬਰਾਨੀ ਛੋਲੇ ਹੁੰਦੇ, ਬਹੁਤ ਜ਼ਿਆਦਾ ਹੁੰਦੇ ਤੇ ਦਿਹਾੜੀਏ ਤਕਰੀਬਨ ਰਾਜਸਥਾਨ ਚੋਂ ਆਉਂਦੇ ਛੋਲੇ ਵੱਢਣ ਵਾਸਤੇ। ਪਿੰਡਾਂ ਤੋਂ ਦਿਹਾੜੀਏ ਮਿਲਦੇ ਨਹੀਂ ਸੀ, ਗਲੀ ਗਲੀ ਫਿਰਦੇ ਰਹਿੰਦੇ, ਮਗਰ ਮਗਰ ਫਿਰਦੇ ਰਹਿੰਦੇ, ਨਹੀਂ ਆਉਂਦਾ ਸੀ। ਜਾਂ ਕਿਉਂ ਛੋਲੇ ਹਾੜੀ ਵੱਢਣੀ ਬਹੁਤ ਜ਼ਿਆਦਾ, ਸਰ੍ਹੋਂ ਪਹਿਲਾਂ ਸਰ੍ਹੋਂ ਵੱਢਦੇ, ਫਿਰ ਛੋਲੇ ਵੱਢਦੇ, ਫਿਰ ਕਣਕ ਵੱਢਦੇ, ਫਿਰ ਢੋਆ ਢਵਾਈ ਕਰਕੇ ਦੋ ਮਹੀਨੇ ਦਾਣ ਦੇ ਹਾੜੀ ਦੇ ਲੱਗਦੇ। ਹਾੜੀ ਵੱਢਦੇ ਬਜ਼ੁਰਗ ਦੇ ਨਾਲ ਹੁੰਦੇ ਤੇ ਤਕਰੀਬਨ ਜਿਹੜੇ ਪਰਿਵਾਰ ਦੇ ਕੋਈ ਪੰਜ ਚਾਰ ਜਵਾਕ ਹੁੰਦੇ, ਦਸ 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 ਸਾਲ ਦੇ, ਅੱਠ ਸਾਲ ਦੇ, ਪਹਿਲੀ ਦੂਜੀ ਪੜ੍ਹਦੇ, ਪੇਪਰ ਉਹਨਾਂ ਦੇ ਹੋ ਜਾਂਦੇ, ਉਹਨਾਂ ਨਾਲ ਲੈ ਜਾਂਦੇ। ਸਾਡੇ ਮੇਰੇ ਬਾਬਾ ਘਰਾਂ ਚੋਂ ਉਹਨਾਂ ਦਾ ਪਰਿਵਾਰ ਦੇ ਕਈ ਬੱਚੇ ਸੀਗੇ ਤੇ ਹੁਣ ਤੱਕ ਬੱਲੀ ਡਿੱਗਦੀ ਬਹੁਤ ਘੱਟ ਹੈ। ਉਦੋਂ ਥੋੜ੍ਹੀ ਜਿਹੀ ਕਣਕ ਪੱਕ ਜਾਂਦੀ, ਬੱਲੀ ਡਿੱਗਦੀ ਤੋਂ ਮਗਰ ਸਾਰੀ ਬੱਲੀਆਂ ਜਵਾਕਾਂ ਤੋਂ, ਸਕੂਲ ਵਾਲੇ ਜਵਾਕ ਪੜ੍ਹਦੇ ਹੁੰਦੇ ਦੂਜੀ ਤੀਜੀ 'ਚ ਚੌਥੀ 'ਚ, ਉਹਨਾਂ ਸਰਾਂ ਨੂੰ ਲੈ ਜਾਂਦਾ, ਚੁਕਾਉਂਦਾ, ਗੱਟੇ ਲੈ ਨਾਲ ਤੇ ਭਰੋ ਭਾਈ ਗੱਟੇ ਚੁੱਕਦੇ। ਵੱਢਦੇ ਵੱਢਦੇ ਛੋਲੇ ਹਾੜੀ ਆਈ ਹੁੰਦੀ ਤੇ ਅੱਗੇ ਹਰੀ ਦੋਗੀ ਆ ਜਾਂਦੀ। ਉਹ ਬਜ਼ੁਰਗ ਬਜ਼ੁਰਗ ਸਾਡੇ ਕਹਿੰਦੇ ਵੀ ਛੱਡ ਦਿਓ ਭਾਈ, ਇਹ ਨਹੀਂ ਵੱਢਣੀ, ਇਹ ਹਰੀ ਹੈ। ਤੇ ਜਦੋਂ ਤੜਕੇ ਜਾਂਦੇ, ਤੜਕੇ ਜਾਂਦੇ ਨਾਲ ਲੱਗਦਾ ਵੀ ਇਹ ਤਾਂ ਪਤਾ ਨਹੀਂ ਕਿਆ ਨਹੀਂ ਸੁੱਕੀ ਪਈ ਹੈ। ਐਸ ਰੋਡ ਦਾ ਮੌਸਮ ਹੁੰਦਾ ਸੀ ਅੱਗੇ, ਐਸ ਰੋਡ ਅੱਗੇ ਊਠਾਂ ਨੂੰ ਚੱਕਿਆ ਥੱਬਾ ਵਿੱਚੋਂ ਹਰੇ ਛੋਲਿਆਂ ਪੱਕਿਆਂ ਦਾ ਪਾਤਾ, ਜਿਹਨੇ ਊਠ ਨੇ ਖਾਣੇ ਖਾ ਲਏ, ਬਾਕੀ ਨਹੀਂ ਚੱਕਣੇ, ਕਿਉਂ ਵਾਧੂ ਛੋਲੇ ਹੁੰਦੇ। ਹੁਣ ਤਾਂ ਸੀ ਨਹੀਂ ਇਹੋ ਜਿਹਾ ਕੰਮ। ਉਦੋਂ ਸਾਡੀ ਹੁੰਦੀ ਨਿਗਾਹ ਵੀ ਫਲਾਨੇ ਬੰਦੇ ਨੇ ਉਹ ਜੰਡ ਥੱਲੇ ਛੋਲੇ ਪਾਏ ਸੀਗੇ। ਤੇ ਚਲੋ ਜਦੋਂ ਸੁੱਕ ਜਾਂਦੇ ਤੇ ਚੱਕੀ ਪੱਲੀ ਤੇ ਧਰ ਕੇ ਕੁੱਟ ਕੇ ਤੇ ਦਸ ਕਿਲੋ, ਪੰਦਰਾਂ, ਵੀਹ ਵੀਹ ਕਿਲੋ, ਪੱਚੀ ਪੱਚੀ ਕਿਲੋ ਛੋਲੇ ਵੀ ਲਿਆ- ਲਿਆਂਦੇ ਕਈ ਵਾਰੀ ਲਿਆਂਦੇ। ਸਾਡੇ ਇੱਕ ਸੇਠ ਸੀ, ਉਦੋਂ ਪੰਜ ਕਿਲੋ ਤੱਕ ਵੱਟਾ ਹੁੰਦਾ ਤਕਰੀਬਨ, ਉੱਤੇ ਹੋਰ ਨਹੀਂ ਹੁੰਦਾ, ਪੰਜ ਤੋਂ ਸੱਤ ਹੋ ਜਾਂਦਾ, ਦੋ ਕਰਕੇ ਅੱਠ ਹੋ ਜਾਂਦਾ, ਵੱਧ ਤੋਂ ਵੱਧ ਸਾਢੇ ਅੱਠ, ਦਸ ਕਿਲੋ ਮਸਾਂ ਹੀ ਹੁੰਦਾ ਸੀ ਕਰਕੇ ਸਾਰਾ। ਹੁਣ ਛੋਲੇ ਪੱਚੀ ਪੱਚੀ ਕਿਲੋ ਹੋ ਜਾਂਦੇ ਤੇ ਅਸੀਂ ਜਾਂਦੇ ਉਹਦੇ ਕੋਲ ਗੱਟਾ। ਉਦੋਂ ਵੱਧ ਉਦੋਂ ਜਵਾਕਾਂ ਨੂੰ ਖਾਣ ਵਾਸਤੇ ਸਿਲਾਂ ਦਿੰਦੇ, ਸਿਲਾਂ ਵੀ ਸਿਲਾਂ ਖਾਓ ਯਾਰ, ਲਿਆਓ ਖਾਣ, ਪੰਜ ਰੁਪਈਏ ਸਿਲਾਂ ਮੁੱਕਦੀਆਂ ਸੀ। ਬੜੇ ਸ਼ੌਂਕ ਨਾਲ ਸਿਲਾਂ ਖਾਂਦੇ। ਜਿਹਦੇ ਕੋਈ ਬੋਹੜ ਲਾਇਆ ਹੁੰਦਾ ਉਹਦੇ ਸਿਲਾਂ ਲੈ ਕੇ ਆਉਂਦੇ, ਜਾਂ ਬਾਣ ਮੂਰਤ ਕਰਨਾ ਕਣਕ ਦਾ ਜਾਂ ਛੋਲਿਆਂ ਦਾ, ਸਰ੍ਹੋਂ ਦਾ, ਉਹਦੇ ਸਿਲਾਂ ਲੈ ਕੇ ਜਾਂਦੇ। ਭਰਨ ਕੱਢਦੇ ਇੱਕ ਪਹਿਲਾਂ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਦਾ, ਪੂਰੀ ਬੋਹੜ ਲੱਗਿਆ ਹੋਣਾ, ਬੋਹੜ 'ਚੋਂ ਇੱਕ ਭਰ ਕੇ ਵੱਡਾ ਬੱਠਲ ਜਾਂ ਚਾਦਰ 'ਚ ਪਾ ਕੇ ਤਕਰੀਬਨ ਮਣ ਵਾਂਗੂ ਛੋਲੇ ਕਣਕ ਹੁੰਦੀ ਸੀ ਤੇ ਉਹ ਕੱਢ ਦਿੰਦੇ। ਉਹ ਜਾਂਦੇ ਸੇਠ ਕੋਲੇ ਲੈ ਕੇ। ਸੇਠ ਕੋਲ ਹੁਣ ਇਕੱਠੇ ਵੱਟੇ ਹੁੰਦੇ ਨਹੀਂ ਸੀਗੇ ਤੇ ਤੱਕੜੀ ਸੀ ਵੱਡੀ ਉਹਦੇ ਕੋਲ।
ਤੱਕੜੀ ਵੱਡੀ ਸੀ ਤੇ ਜਦੋਂ ਪਤਾ ਲੱਗ ਗਿਆ ਲੈ ਪੰਜ ਕਿਲੋ ਦਾਣੇ ਪੈ ਗਏ ਤੇ ਯਾਰ ਇਹਦਾ ਦਸ ਕਿਲੋ ਹੈ, ਪੰਦਰਾਂ ਕਿਲੋ ਹੈ, ਤੇ ਉਹ ਚੱਕ ਕੇ ਲੱਤ ਧਰ ਲੈਂਦਾ ਵਿੱਚ। ਆਹ ਲੈ ਲੱਤ ਧਰਤੀ। ਬਾਬਾ ਜੀ ਕਰ ਲੱਤ ਕਿਉਂ ਧਰਦਾ? ਇਹ ਭਾਈ ਲੱਤ ਮੇਰੀ ਹਾੜੀ ਹੋਈ ਹੈ, ਇਹ ਦਸ ਕਿਲੋ ਦੀ ਹੈ, ਜਿੰਨੀ ਕਹੇ ਪੰਦਰਾਂ ਕਿਲੋ ਤੁਹਾਡੇ ਹੋ ਗਏ ਤੁਹਾਡੇ। ਐਂ ਕਰਦਾ ਕਰਦਾ ਜਾਣਾ ਉਹਦੇ ਕੋਲ, ਲੱਤ ਧਰਨੀ ਤੱਕੜੀ 'ਚ। ਬਾਬਾ ਯਾਰ ਤੂੰ ਤੱਕੜੀ ਲੱਤ ਨਾ, ਉਹ ਮੇਰੀ ਹਾੜੀ ਹੋਈ ਲੱਤ ਭਾਈ, ਇਹ ਪੂਰੀ ਦਸ ਕਿਲੋ ਦੀ ਹੈ, ਇਹ ਮਾੜੀ ਮੋਟੀ ਘੱਟ ਵੱਧ ਵੀ ਜਾਂਦੀ ਹੈ, ਮਾੜੀ ਦਾਬ ਘੱਟਦਾ ਇਹ ਤਾਂ। ਬੜੇ ਹੱਸਦੇ ਖੁਸ਼ ਹੁੰਦੇ। ਚਲੋ ਉਦੋਂ ਇਹ ਟਾਈਮ ਸੀਗਾ ਸਾਥੀਓ, ਇਹੋ ਜਿਹਾ ਟਾਈਮ ਸੀ, ਸਿਲਾਂ ਲਿਆਉਣੀਆਂ, ਖਾਣੀਆਂ, ਭਰਨਾ, ਲੋਕਾਂ ਤੋਂ ਬੜੀ ਮੰਗ ਤੇ ਆਉਂਦੀ ਉਦੋਂ, ਮੰਗ ਤੇ ਸਾਨੂੰ ਜੀ ਦਿਓ ਕੋਈ ਥੱਬਾ ਛੋਲਿਆਂ ਦਾ ਦਿਓ, ਮਰਾਸੀ ਤਕਰੀਬਨ ਬਾਜੀਗਰ ਜਿਹੜੇ ਛੋਟੀ ਮੋਟੇ ਜਾਇਦਾਦਾਂ ਇਕੱਠੇ ਕਰਤੀਆਂ ਦਾਣੇ ਉਦੋਂ ਲੋਕਾਂ ਦੇ, ਤੇ ਬੜੇ ਲੋਕ ਦਇਆਵਾਨ ਸੀ, ਦਿੰਦੇ ਵੀ ਲੋਕ ਉਦੋਂ ਥੱਬਾ ਪਾ ਕੇ ਥੱਬਾ ਪਾ ਦੇ ਛੋਲਿਆਂ ਦਾ, ਪਰਮਾਤਮਾ ਨੇ ਦਿੱਤਾ ਆਪਾਂ ਨੂੰ। ਹੁਣ ਤਾਂ ਸਾਥੀਓ ਕੋਈ ਮੈਨੂੰ ਲੱਗਦਾ ਘਰੇ ਆਟਾ ਪਾਉਣ ਲੈਣ ਆ ਜੇ ਤਾਂ ਉਹਨੂੰ ਸੌ ਗਾਲ ਕੱਢਦਾ। ਇੰਨਾ ਕਹਿੰਦਾ। ਮੇਰੀ ਵੀਡੀਓ ਪੁਰਾਣੀ ਕਿਸੇ ਨੂੰ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।